ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਅਸੀਂ ਆਪ ਜੀ ਦਾ ਸਵਾਗਤ ਕਰਦੇ ਹਾਂ। ਅੱਜ ਕੁਝ ਅੰਤਰਰਾਸ਼ਟਰੀ ਮੁੱਦੇ ਤੇ ਕੁਝ ਸਾਡੇ ਦੇਸ਼ ਦੇ ਮੁੱਦੇ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਗੱਲ ਕਰਨੀ ਚਾਹਾਂਗੇ, ਜਿਵੇਂ ਕਿ ਕੱਲ੍ਹ ਵੀ ਗੱਲ ਕੀਤੀ ਸੀ, ਅਮਰੀਕਾ ਦਾ ਰਾਸ਼ਟਰਪਤੀ ਟਰੰਪ ਜਿਵੇਂ ਤਾਨਾਸ਼ਾਹੀ ਰਵੱਈਆ ਅਪਣਾ ਰਿਹਾ, ਉਹਦਾ ਇੱਕ ਹੋਰ ਰੂਪ ਸਾਹਮਣੇ ਆਇਆ। ਅਮਰੀਕਾ ਦੇ ਵਿੱਚ ਦੋ ਵਾਰ ਰਾਸ਼ਟਰਪਤੀ ਚੁਣਿਆ ਜਾ ਸਕਦਾ ਹੈ ਤੇ ਤੀਜੀ ਵਾਰੀ ਦੁਬਾਰਾ ਚੋਣ ਨਹੀਂ ਕੀਤੀ ਜਾ ਸਕਦੀ। ਉਹਨੇ ਹੁਣ ਯਤਨ ਕੀਤਾ ਹੈ ਕਿ ਇੱਕ ਨਵਾਂ ਕਾਨੂੰਨ ਲਿਆਂਦਾ ਜਾਏ ਜਿਸ ਤਹਿਤ ਉਹ ਤੀਜੀ ਵਾਰ ਵੀ ਚੁਣਿਆ ਜਾ ਸਕੇ। ਹਾਲਾਂਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਟਰੰਪ ਤੀਜੀ ਵਾਰੀ ਚੁਣਿਆ ਜਾ ਸਕੇਗਾ ਕਿ ਨਹੀਂ ਜਾ ਸਕੇਗਾ, ਪਰ ਉਹਦਾ ਇੱਕ ਯਤਨ ਹੈ ਕਿ ਤੀਜੀ ਵਾਰੀ ਵੀ ਰਾਸ਼ਟਰਪਤੀ ਕੋਈ ਵੀ ਦੁਬਾਰਾ ਜਿਹੜਾ ਚੁਣਿਆ ਜਾ ਸਕਦਾ ਹੋਵੇ। ਉਹਦੇ ਲਈ ਜਿਹੜੇ ਉੱਥੋਂ ਦੇ ਅਮਰੀਕਾ ਦੇ ਦੋਨੋਂ ਸਦਨ ਆ, ਉਹਦੇ ਵਿੱਚੋਂ ਉਹਨੂੰ 100 ਦੇ ਵਿੱਚੋਂ ਇੱਕ ਹਾਊਸ ਦੇ ਵਿੱਚ 53 ਦੀ ਮਨਜ਼ੂਰੀ ਲੈਣੀ ਪਏਗੀ, 53 ਵੋਟਾਂ ਹਾਸਲ ਕਰਨੀਆਂ ਪੈਣਗੀਆਂ। ਦੂਜੇ ਹਾਊਸ ਦੇ ਵਿੱਚ 435 ਦੇ ਵਿੱਚੋਂ 220 ਜਿਹੜੇ ਆ ਵੋਟਾਂ ਲੈਣੀਆਂ ਪੈਣਗੀਆਂ। ਇਸੇ ਤਰ੍ਹਾਂ ਉੱਥੇ ਦੇ ਜਿਹੜੀਆਂ 50 ਸਟੇਟਾਂ ਨੇ, 50 ਸਟੇਟਾਂ ਦੇ ਵਿੱਚੋਂ ਘੱਟੋ ਘੱਟ 38 ਦਾ ਉਹਨੂੰ ਸਮਰਥਨ ਜਿਹੜਾ ਲੈਣਾ ਪਏਗਾ। 1951 ਦੇ ਵਿੱਚ ਜਿਹੜੀ ਉਹਨਾਂ ਨੇ ਸੋਧ ਕੀਤੀ ਸੀ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਸੀਗਾ ਵੀ ਇੱਕ ਰਾਸ਼ਟਰਪਤੀ, ਇੱਕ ਵਿਅਕਤੀ ਕੋਈ ਵੀ ਆ ਜਿਹੜਾ, ਉਹ ਦੋ ਵਾਰ ਤੋਂ ਵੱਧ ਨਹੀਂ ਚੁਣਿਆ ਜਾ ਸਕਦਾ। ਹਾਲਾਂਕਿ ਫਰੈਂਕਲਿਨ ਰੂਜ਼ਵੇਲਟ ਚਾਰ ਵਾਰ ਰਾਸ਼ਟਰਪਤੀ ਉਹ ਤੋਂ ਪਹਿਲਾਂ ਜਿਹੜੇ ਆ ਚੁਣੇ ਜਾ ਚੁੱਕੇ ਸਨ। ਇਹ ਇਸ ਗੱਲ ਦਾ ਪ੍ਰਤੀਕ ਹੈ ਵੀ ਉਹਦੇ ਵਿੱਚ ਤਾਨਾਸ਼ਾਹੀ ਜਿਹੜੀਆਂ ਆ ਰੁਚੀਆਂ, ਜਿਹੜੀਆਂ ਕਿ ਕੱਲ੍ਹ ਵੀ ਗੱਲ ਕੀਤੀ ਸੀ, ਉਹ ਕੁਛ ਭਾਰੂ ਲੱਗ ਰਹੀਆਂ ਨੇ, ਜਿਹੜਾ ਸਾਡੇ ਟੋਟਲ ਦੁਨੀਆ ਦੇ ਲਈ ਖਤਰਾ ਵੀ ਕਈ ਵਾਰੀ ਬਣ ਸਕਦੀਆਂ ਇਹ ਰੁਚੀਆਂ। ਇੱਕ ਹੋਰ ਜਿਹੜੀ ਘਟਨਾ ਜਿਹੜੀ ਪੰਜਾਬ ਨਾਲ ਸੰਬੰਧਿਤ ਆ, ਉਹ ਇਹ ਹੈ ਕਿ ਕੱਲ੍ਹ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਇੱਕ ਆਪਰੇਸ਼ਨ ਦੇ ਦੌਰਾਨ ਬਿਜਲੀ ਬੰਦ ਹੋ ਗਈ। ਮਰੀਜ਼ ਉਹ ਸੀਰੀਅਸ ਸੀ, ਕੈਂਸਰ ਦਾ ਮਰੀਜ਼ ਦੱਸਿਆ ਜਾ ਰਿਹਾ, ਕੋਈ ਉਹਦਾ ਆਪਰੇਸ਼ਨ ਚੱਲ ਰਿਹਾ ਸੀ। ਬਿਜਲੀ ਬੰਦ ਹੋਣ ਦੇ ਨਾਲ ਹੱਥਾਂ ਪੈਰਾਂ ਦੀਆਂ ਪੈ ਗਈਆਂ। ਦੱਸਿਆ ਜਾ ਰਿਹਾ ਵੀ ਇੱਕ ਜੂਨੀਅਰ ਡਾਕਟਰ ਨੇ ਉਹਦੀ ਵੀਡੀਓਗ੍ਰਾਫੀ ਕਰ ਲਈ। ਹਾਲਾਂਕਿ ਸਿਹਤ ਮੰਤਰੀ ਨੇ ਇਹ ਕਿਹਾ ਕਿ ਉਹਨੂੰ ਵੀਡੀਓਗ੍ਰਾਫੀ ਨਹੀਂ ਕਰਨੀ ਚਾਹੀਦੀ ਸੀ, ਸਗੋਂ ਉਹਨੂੰ ਬਦਲਵੇਂ ਪ੍ਰਬੰਧਾਂ ਬਾਰੇ ਸੋਚਣਾ ਚਾਹੀਦਾ ਸੀਗਾ। ਇਹ ਤੋਂ ਪਹਿਲਾਂ ਵੀ 14 ਜਨਵਰੀ ਨੂੰ 1.5 ਘੰਟੇ ਦੇ ਕਰੀਬ ਉਸ ਹਸਪਤਾਲ ਦੀ ਬਿਜਲੀ ਬੰਦ ਰਹੀ ਹੈ। ਵਿਰੋਧੀ ਪਾਰਟੀਆਂ ਦੇ ਬਿਆਨ ਵੀ ਆਏ ਆ, ਸਿਹਤ ਮੰਤਰੀ ਨੇ ਵੀ ਇਹਦੇ ਤੇ ਬਿਆਨ ਦਿੱਤਾ, ਪਰ ਇਹਦੀ ਜਿਹੜੀ ਸੂਈ ਆ ਉਹ ਉਸ ਜੂਨੀਅਰ ਡਾਕਟਰ ਤੇ ਵੀ ਨਾਲ ਹੀ ਰੱਖ ਦਿੱਤੀ ਗਈ ਆ। ਉਹਨੂੰ ਫੋਕਸ ਕੀਤਾ ਜਾਏਗਾ ਵੀ ਇਹ ਵੀਡੀਓਗ੍ਰਾਫੀ ਕਿਉਂ ਕੀਤੀ ਗਈ ਆ। ਜੇ ਵੀਡੀਓਗ੍ਰਾਫੀ ਨਾ ਵੀ ਹੁੰਦੀ ਤੇ ਤਾਂ ਵੀ ਮਸਲਾ ਤੇ ਬਹੁਤ ਗੰਭੀਰ ਹੈ, ਇਹਨੂੰ ਵਿਚਾਰਿਆ ਜਾਣਾ ਚਾਹੀਦਾ। ਜੇ ਇਹੋ ਜਿਹੇ ਸਾਡੇ ਹਸਪਤਾਲਾਂ ਦੇ ਵਿੱਚ ਜੇ ਬਿਜਲੀ ਦੀ ਸਪਲਾਈ, ਜਿੱਥੇ ਹੌਟ ਲਾਈਨਾਂ ਵੀ ਹੁੰਦੀਆਂ ਨੇ, ਜੇ ਸਪਲਾਈ ਬੰਦ ਹੁੰਦੀ ਆ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੰਭੀਰ ਸਵਾਲ ਆ, ਜਿਹਨੂੰ ਵਿਚਾਰਿਆ ਜਾਣਾ ਚਾਹੀਦਾ, ਉਹਦਾ ਹੱਲ ਕੀਤਾ ਜਾਣਾ ਚਾਹੀਦਾ। ਇਹ ਸਰਕਾਰ ਜਿਹੜੀ ਪੰਜਾਬ ਦੀ ਹੈ, ਇਹ ਵਾਅਦੇ ਇਹ ਕਰਕੇ ਆਈ ਸੀ ਵੀ ਅਸੀਂ ਸਿਹਤ ਸੇਵਾਵਾਂ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣੀ। ਜੇ ਵੱਡੇ ਹਸਪਤਾਲਾਂ ਦਾ ਇਹ ਹਾਲ ਹੈ ਤੇ ਥੱਲੇ ਛੋਟੇ ਹਸਪਤਾਲਾਂ ਦੇ ਵਿੱਚ ਕੀ ਬਣਦਾ ਹੋਏਗਾ, ਇਹ ਤੋਂ ਅੰਦਾਜ਼ਾ ਲਾਉਣਾ ਕੋਈ ਸਾਨੂੰ ਔਖਾ ਨਹੀਂ। ਅਗਲੀ ਜਿਹੜੀ ਖਬਰ ਆ, ਉਹ ਵੀ ਕੁਝ ਪੰਜਾਬ ਨਾਲ ਜੁੜੀ ਹੋਈ ਆ। ਮਾਨਕ ਗੋਇਲ ਜਿਹੜੇ ਉੱਘੇ ਆਰਟੀਆਈ ਕਾਰਕੁਨ ਨੇ, ਉਹਨਾਂ ਨੇ ਪਿੱਛੇ ਜਿਹੇ ਇੱਕ ਆਰਟੀਆਈ ਸਾਹਮਣੇ ਲਿਆਂਦੀ ਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਵੱਲੋਂ ਸੁਰੱਖਿਆ ਮੁਹੱਈਆ ਕਰਵਾਈ ਜਾ ਰਹੀ ਆ। ਹਾਲਾਂਕਿ ਜੇ ਉਹ ਅਰਵਿੰਦ ਕੇਜਰੀਵਾਲ ਜਾਂ ਕੋਈ ਹੋਰ ਕੋਈ ਵੀ ਜਿਹੜਾ ਦੂਜੇ ਰਾਜਾਂ ਦੇ ਵਿੱਚੋਂ ਕੋਈ ਮੁੱਖ ਮੰਤਰੀ ਹੋਵੇ, ਕੋਈ ਮੰਤਰੀ ਹੋਵੇ, ਕੋਈ ਆਵੇ, ਤਾਂ ਸਾਡਾ ਉਹ ਸਟੇਟ ਗੈਸਟ ਹੈ ਤੇ ਉਹਦੀ ਸੁਰੱਖਿਆ ਦੇਣੀ ਸਾਡੀ ਸਰਕਾਰ ਦਾ ਜਿਹੜਾ ਮੁੱਢਲਾ ਫਰਜ਼ ਹੈ। ਪਰ ਜਿਸ ਢੰਗ ਦੇ ਨਾਲ ਦੂਜੇ ਰਾਜ ਦੇ ਇੱਕ ਮੁੱਖ ਮੰਤਰੀ ਨੂੰ, ਜਾਂ ਹੁਣ ਸਾਬਕਾ ਮੁੱਖ ਮੰਤਰੀ ਹੈ ਜਾਂ ਉਹ ਉਹਨਾਂ ਦੀ ਪਾਰਟੀ ਦੇ ਸੁਪਰੀਮੋ ਨੇ, ਉਹਨੂੰ ਸੁਰੱਖਿਆ ਪੱਕੇ ਤੌਰ ਤੇ ਦਿੱਤੀ ਜਾ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਤੇ ਹੈ। ਪਰ ਇਹ ਸੁਰੱਖਿਆ ਜਿਹੜੀ ਪਿੱਛੇ ਜਿਹੇ ਵਾਪਸ ਲੈ ਲਈ ਗਈ ਸੀ, ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਦੇ ਮੌਜੂਦਾ ਮੁੱਖ ਮੰਤਰੀ ਨੇ ਦੋਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਮੰਗ ਕੀਤੀ ਹੈ ਚੋਣ ਕਮਿਸ਼ਨ ਤੋਂ ਵੀ ਇਹ ਸੁਰੱਖਿਆ ਜਿਹੜੀ ਆ ਮੁੜ ਬਹਾਲ ਕੀਤੀ ਜਾਵੇ। ਜੇ ਉਹਨਾਂ ਨੂੰ ਉੱਥੋਂ ਦੀ ਦਿੱਲੀ ਦੀ ਸੁਰੱਖਿਆ ਪਸੰਦ ਨਹੀਂ, ਤੇ ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ ਵੀ ਇਹ ਸੁਰੱਖਿਆ ਫਿਰ ਕਿਹੋ ਜਿਹੀ ਹੋ ਰਹੀ ਆ। ਜੇ ਪੰਜਾਬ ਤੋਂ ਹੀ ਸੁਰੱਖਿਆ ਜਾਂ ਪੰਜਾਬ ਤੇ ਯਕੀਨ ਕੀਤਾ ਜਾਣਾ, ਹਾਲਾਂਕਿ ਪੰਜਾਬ ਦਾ ਜਿਹੜਾ ਖਰਚਾ ਜਿਹੜਾ ਵਧੇਗਾ, ਪਰ ਇਹ ਆਪਣੇ ਆਪ ਦੇ ਵਿੱਚ ਵੀ ਇੱਕ ਵੱਡਾ ਸਵਾਲ ਹੈ ਕਿ ਦਿੱਲੀ ਦੀ ਸੁਰੱਖਿਆ ਤੇ ਕਿਉਂ ਨਹੀਂ ਯਕੀਨ ਕੀਤਾ ਜਾ ਰਿਹਾ। ਇਹਦੇ ਨਾਲ ਹੀ ਇੱਕ ਖਬਰ ਜਿਹੜੀ ਹੋਰ ਅਸੀਂ ਲੈਣੀ ਚਾਹਾਂਗੇ, ਉਹ ਹੈ ਅਡਾਨੀ ਦੇ ਸ਼੍ਰੀਲੰਕਾ ਦੇ ਵਿੱਚ ਜਿਹੜੇ ਸਮਝੌਤੇ ਕੀਤੇ ਸੀਗੇ ਬਿਜਲੀ ਨਾਲ ਸੰਬੰਧਿਤ, ਉਹਨਾਂ ਨੂੰ ਕੁਝ ਬ੍ਰੇਕਾਂ ਲੱਗੀਆਂ ਨੇ। ਉਹ ਬ੍ਰੇਕਾਂ ਹਾਲਾਂਕਿ ਸਮਝੌਤਾ ਤੋੜਨ ਦੀਆਂ ਨਹੀਂ, ਸਿਰਫ ਬਿਜਲੀ ਦੀ ਖਰੀਦ ਜਿਹੜੀ ਆ, ਪ੍ਰੋਜੈਕਟ ਬੰਦ ਕਰਨ ਲਈ ਨਹੀਂ, ਸਗੋਂ ਖਰੀਦ ਬੰਦ ਕਰਨ ਲਈ ਹਾਲੇ ਬ੍ਰੇਕਾਂ ਲੱਗੀਆਂ ਨੇ। ਇਹ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਵੀ ਅਮਰੀਕਾ ਦੇ ਨਾਲ ਜਿਹੜਾ ਆ ਉਹਦੇ ਵਿੱਚ ਵੀ ਅਡਾਨੀ ਗਰੁੱਪ ਜਿਹੜਾ ਆ ਉਹ ਚਰਚਾ ਦੇ ਵਿੱਚ ਆ ਚੁੱਕਿਆ, ਉਹਨਾਂ ਦੀ ਕੰਪਨੀ ਜਿਹੜੀ ਚਰਚਾ ਦੇ ਵਿੱਚ ਆ ਚੁੱਕੀ ਆ, ਉਹਨਾਂ ਤੇ ਕੁਝ ਦੋਸ਼ ਲੱਗੇ ਆ। ਉਹ ਦੋਸ਼ਾਂ ਦੀ ਪੜਤਾਲ ਕਿਵੇਂ ਹੋਣੀ ਆ, ਕਦੋਂ ਹੋਣੀ ਆ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ ਵੀ ਇਹ ਜਾਂਚ ਹੋਏਗੀ ਵੀ ਕਿ ਨਹੀਂ ਹੋਏਗੀ, ਕਿ ਐਂ ਹੀ ਦੱਬ ਦਿੱਤੀ ਜਾਏਗੀ, ਦਬਾ ਦਿੱਤੀ ਜਾਏਗੀ। ਪਰ ਫਿਰ ਵੀ ਇਹ ਜਿਹੜਾ ਮਸਲਾ ਆ ਕਾਫੀ ਗੰਭੀਰ ਮਸਲਾ ਆ। ਜੇ ਇਸ ਢੰਗ ਦੇ ਨਾਲ ਦੂਜੇ ਦੇਸ਼ਾਂ ਦੇ ਵਿੱਚ ਸਾਡੀ ਜਿਹੜੀ ਬਦਨਾਮੀ, ਸਾਡੇ ਦੇਸ਼ ਦੀ ਬਦਨਾਮੀ ਹੁੰਦੀ ਆ, ਆਪਣੇ ਆਪ ਦੇ ਵਿੱਚ ਸਵਾਲ ਆ। ਇਹ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਨਵੰਬਰ 24 ਦੇ ਵਿੱਚ ਵੀ ਸਪਲਾਈ ਜਿਹੜੀ ਆ ਉਹਨਾਂ ਨੇ ਅੱਧੀ ਕਰ ਦਿੱਤੀ ਸੀਗੀ ਬੰਗਲਾਦੇਸ਼ ਨੇ। ਉੱਥੇ ਵੀ ਇਹਦੇ ਪ੍ਰੋਜੈਕਟ ਜਿਹੜੇ ਕੁਝ ਚੱਲਦੇ ਆ।
ਵੱਡੇ ਵੱਡੇ ਸਵਾਲ ਤੇ ਸਾਹਮਣੇ ਹੀ ਆ ਸਾਡੇ ਵੀ ਉੱਥੋਂ ਦੇ ਰਾਸ਼ਟਰਪਤੀ, ਸ਼੍ਰੀਲੰਕਾ ਦੇ ਰਾਸ਼ਟਰਪਤੀ ਨੇ ਇਹ ਕਹਿ ਦਿੱਤਾ ਵੀ ਇਹਦੇ ਲਈ ਇੱਕ ਕਮੇਟੀ ਬਣਾ ਦਿੱਤੀ ਹੈ ਜਿਹੜੀ ਸਾਰੇ ਮਾਮਲੇ ਦੀ। ਅਗਲੀ ਗੱਲ ਅਸੀਂ ਇਹ ਕਹਿਣੀ ਚਾਹਾਂਗੇ ਕਿ ਪਤੰਜਲੀ ਜਿਹੜਾ ਕਾਫੀ ਵੱਡਾ ਗਰੁੱਪ ਜਿਹੜਾ ਆ, ਜਿਹਦੇ ਤੇ ਕੇਂਦਰ ਦੀ ਸਰਕਾਰ ਜਿਹੜੀ ਹੈ, ਸਾਡੀ ਯੂਨੀਅਨ ਸਰਕਾਰ ਆ, ਕਾਫੀ ਮਿਹਰਬਾਨ ਹੈ। ਇਸ ਸਰਕਾਰ ਦੇ ਦੌਰਾਨ ਕੋਵਿਡ ਦੇ ਵੇਲੇ ਵੀ ਜਿਸ ਢੰਗ ਦੇ ਨਾਲ ਉਹਦਾ ਇੱਕ ਪ੍ਰੋਡਕਟ ਜਿਹੜਾ ਆ, ਉਹਦੀ ਪੇਸ਼ਕਾਰੀ ਕੀਤੀ ਗਈ ਆ, ਉਹਨੂੰ ਲਾਂਚ ਕੀਤਾ ਗਿਆ, ਉਹਨੇ ਉਹ ਮਤਲਬ ਲੱਖਾਂ ਕਰੋੜਾਂ ਰੁਪਏ ਕਮਾਏ ਆ। ਬਾਅਦ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਉਹ ਪ੍ਰੋਡਕਟ ਜਿਹੜਾ ਘਿਰ ਗਿਆ। ਹੁਣ ਜਿਹੜਾ ਤਾਜ਼ਾ ਮਾਮਲਾ ਮਿਰਚਾਂ ਦੇ ਨਾਲ ਸੰਬੰਧਿਤ ਆਇਆ, ਜਿਹੜੀ Food Safety and Standard Authority of India, ਇਹਨੇ ਇਹ ਆਬਜੈਕਸ਼ਨ ਕੀਤਾ ਆ, ਇਤਰਾਜ਼ ਜਤਾਇਆ ਵੀ 200 ਗ੍ਰਾਮ ਦੀ ਇੱਕ ਪੈਕਿੰਗ ਦੇ ਵਿੱਚ ਜਿਹੜੇ ਕੀਟਨਾਸ਼ਕਾਂ ਦੀ ਮਾਤਰਾ ਜਿਹੜੀ ਆ, ਜਿੰਨੀ ਮਤਲਬ ਉਹ ਨਾਲੋਂ ਜਿਹੜੀ ਹੱਦ ਕੋਈ ਮਿੱਥੀ ਹੋਈ ਆ, ਉਹਦੇ ਨਾਲੋਂ ਵੱਧ ਮਾਤਰਾ ਪਾਈ ਗਈ ਆ। ਹਾਲਾਂਕਿ ਪਤੰਜਲੀ ਨੇ ਉਹ ਕਹਿ ਦਿੱਤਾ ਕਿ ਇਹ ਵਾਪਸ ਜਿਹੜੀਆਂ ਮੰਗਵਾ ਲਈਆਂ ਜਾਣਗੀਆਂ ਮਿਰਚਾਂ ਦੇ ਪੈਕਟ, ਪਰ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਆ ਸਾਡੇ ਸਾਰਿਆਂ ਦੇ ਸਾਹਮਣੇ ਵੀ ਜਿਸ ਢੰਗ ਦੇ ਨਾਲ ਬਾਅਦ ਵਿੱਚ ਲੇਟ ਕਾਰਵਾਈ ਕੀਤੀ ਜਾਂਦੀ ਆ, ਪਹਿਲਾਂ ਮੌਕੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਪੜਤਾਲ ਕਿਉਂ ਨਹੀਂ ਮੌਕੇ ਤੇ ਕੀਤੀ ਜਾਂਦੀ? ਇਹ ਵਾਕਈ ਸਵਾਲ ਜਿਹੜਾ ਕਰਨਾ ਸਾਡਾ ਬਣਦਾ। ਇਹ ਤੋਂ ਪਹਿਲਾਂ ਵੀ ਇੱਕ ਵਾਰ ਇਹਨਾਂ ਦੇ ਨੂਡਲਸ ਦੇ ਵਿੱਚ ਵੀ ਸਵਾਲ ਖੜ੍ਹੇ ਹੋਏ ਸੀਗੇ। ਉਦੋਂ ਤੇ ਉਹਨਾਂ ਨੇ, ਇਸ ਅਥਾਰਟੀ ਨੇ ਬਿਆਨ ਦਿੱਤਾ ਸੀਗਾ ਵੀ ਸਾਡੇ ਤੋਂ ਇਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਈ। ਪਰ ਕੋਵਿਡ ਦੇ ਵੇਲੇ ਜਿਹੋ ਜਿਹਾ ਕੁਝ ਹੋਇਆ, ਜਿਹੋ ਜਿਹਾ ਨੂਡਲਸ ਦੇ ਮਾਮਲੇ ਦੇ ਵਿੱਚ ਹੋਇਆ, ਤੇ ਉਹਦੇ ਵਿੱਚ ਹੁਣ ਕਾਰਵਾਈ ਭਾਵੇਂ ਲੇਟ ਹੀ ਕੀਤੀ ਗਈ ਆ, ਤੇ ਇਹ ਸਵਾਗਤ ਕਰਨ ਯੋਗ ਹੈ। ਇਸ ਢੰਗ ਦੇ ਨਾਲ ਇਸ ਅਥਾਰਟੀ ਨੂੰ ਲਗਾਤਾਰ ਕਾਰਵਾਈ ਜਿਹੜੀ ਆ, ਕੋਈ ਲਿਹਾਜ਼ੂ ਵਤੀਰਾ ਨਹੀਂ ਅਪਣਾਉਣਾ ਚਾਹੀਦਾ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇਹਦੇ ਤੇ ਜ਼ਰੂਰ ਗੌਰ ਫਰਮਾਉਣਾ ਚਾਹੀਦਾ। ਇੱਕ ਹੋਰ ਮਸਲਾ ਆਖਰ ਦੇ ਵਿੱਚ ਅਸੀਂ ਲੈਣਾ ਚਾਹਾਂਗੇ, ਉਹ ਇਹ ਹੈ ਕਿ ਪੰਜਾਬ ਦੀ ਜਿਹੜੀ ਆ ਅਦਾਲਤ, ਪੰਜਾਬ ਤੇ ਹਰਿਆਣਾ ਦੀ ਜਿਹੜੀ ਸਾਂਝੀ ਅਦਾਲਤ ਹੈ, ਉਹਦੇ ਵਿੱਚ ਇੱਕ ਮਾਮਲਾ ਆਇਆ, ਕਿਸੇ ਨੇ ਪਟੀਸ਼ਨ ਦਾਇਰ ਕੀਤੀ ਆ ਕਰਵਾ ਚੌਥ ਨੂੰ ਲੈ ਕੇ ਵੀ ਇਹ ਹਰ ਇੱਕ ਔਰਤ ਨੂੰ ਜਿਹੜੀ ਆ ਛੋਟ ਦੇਣੀ ਚਾਹੀਦੀ ਆ ਵੀ ਉਹ ਕਰਵਾ ਚੌਥ ਮਨਾਵੇ, ਮਨਾਉਣਾ ਚਾਹੀਦਾ ਆ। ਇਹ ਆਪੋ ਆਪਣਾ ਵਿਸ਼ਵਾਸ ਹੈ, ਕਿਸੇ ਦਾ ਕੋਈ ਕਰਵਾ ਚੌਥ ਮਨਾਉਂਦਾ, ਨਹੀਂ ਮਨਾਉਂਦਾ, ਕਿਸੇ ਦਾ ਆਪਣਾ ਵਿਸ਼ਵਾਸ ਕੋਈ ਧਾਰਮਿਕ ਅਕੀਦੇ ਦੇ ਮੁਤਾਬਕ ਹੋ ਸਕਦਾ। ਉਹ ਪਟੀਸ਼ਨ ਜਿਹੜੀ ਆ ਰੱਦ ਕਰ ਦਿੱਤੀ ਗਈ ਆ। ਰੱਦ ਕਰਕੇ ਅਦਾਲਤ ਨੇ ਉਸ ਪਟੀਸ਼ਨ ਕਰਨ ਵਾਲੇ ਨੂੰ ਕੁਛ ਜਿਹੜਾ ਆ ਇੱਕ ਟੋਕਨ ਮਨੀ ਵਜੋਂ ਛੋਟਾ ਜਿਹਾ ਜੁਰਮਾਨਾ ਵੀ ਲਾਇਆ। ਇਸ ਢੰਗ ਦੇ ਨਾਲ ਜੇ ਸਾਡੇ ਦੇਸ਼ ਦੇ ਵਿੱਚ ਮਾਹੌਲ ਜਿਹੜਾ ਬਣੇਗਾ ਤੇ ਉਹ ਲਾਜ਼ਮੀ ਜਿਹੜੇ ਆ ਖਤਰਨਾਕ ਸਿੱਟੇ ਜਿਹੜੇ ਆ ਉਹ ਕੱਢੇਗਾ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।